ਹੈਲੋ।
ਹੈਲੋ।
ਹਾਂ ਭੈਣ, ਕੀ ਹਾਲ ਆ?
ਵਧੀਆ ਵਧੀਆ ਭੈਣੇ, ਤੂੰ ਸੁਣਾ?
ਬਸ ਵਧੀਆ, ਠੀਕ ਠਾਕ। ਹੋਰ ਘਰ ਪਰਿਵਾਰ ਸਭ ਠੀਕ ਠਾਕ ਆ?
ਸਾਰੇ ਵਧੀਆ ਨੇ।
ਹੋਰ ਗੁੜੀਆ ਠੀਕ ਠਾਕ?
ਹੋਰ ਹੋਰ, ਸਾਰੇ ਵਧੀਆ, ਆਪਣਾ ਸੁਣਾ?
ਨੂੰਹ ਰਾਣੀ ਸੁਣਾ ਆਪਣੀ ਦੀ।
ਨੂੰਹ ਬਸ ਚੱਲੀ ਜਾਂਦਾ ਇਹਦਾ ਵੀ।
ਅੱਛਾ।
ਸੁਣਦੀ ਕਿੱਥੇ ਹੈ ਮੇਰੀ।
ਕੰਮ ਕਾਰ ਵਧੀਆ ਕਰੀ ਜਾਂਦੀ?
ਕੰਮ ਕਾਰ ਤਾਂ ਮੈਂ ਹੀ ਕਰਦੀ ਪਈ ਹਾਂ ਹਲੇ।
ਕੰਮ ਕਾਰ ਆਪ ਨਾ ਕਰਿਆ ਕਰ, ਉਹਦੇ ਕੋਲ ਕਰਾਇਆ ਕਰ। ਮੇਰੀ ਨੂੰਹ ਵੇਲਾ ਸਾਰਾ ਕੰਮ ਕਰਦੀ ਆ।
ਅੱਛਾ।
ਹਾਂ, ਤੂੰ ਵੀ ਨੂੰਹ ਕੋ ਕੰਮ ਕਰਾਇਆ ਕਰ, ਭੂਏ ਨਾ ਚੜਾ ਜ਼ਿਆਦਾ।
ਹਾਂ ਹਾਂ, ਮੈਂ ਵੀ ਏਦਾਂ ਹੀ ਕਰਾਂਗੀ ਹੁਣ।
ਫੇਰ ਤੰਗ ਕਰਦੀਆਂ ਨੇ। ਮੇਰੀ ਵਾਲੀ ਕੁਸਕਦੀ ਨਹੀਂ ਮਾਸਾ ਵੀ, ਵੇਲਾ ਸਾਰਾ ਕੰਮ ਕਰਦੀ ਹੈ।
ਅੱਛਾ, ਮੈਂ ਵੀ ਏਦਾਂ ਹੀ ਕਰਨਾ ਹੁਣ ਆਪਣੀ ਨੂੰਹ ਨਾਲ ਵੀ।
ਹਾਂ, ਉਹਨੂੰ ਚੰਗੀ ਤਰ੍ਹਾਂ ਤੂੰ ਕੰਮ ਚਲਾਇਆ ਕਰ, ਇਸ ਤਰ੍ਹਾਂ ਨਾ ਭੂਏ ਚੜ ਜਾਣਾ ਈ।
ਠੀਕ ਆ ਭੈਣੇ, ਇਹ ਤਾਂ ਤੂੰ ਸਹੀ ਕਹਿ ਰਹੀ ਹੈ।
ਹਾਂ, ਚੱਲ ਠੀਕ ਆ, ਤੇ ਧਿਆਨ ਰੱਖੀਂ ਆਪਣਾ।
ਠੀਕ ਹੈ, ਚੰਗਾ।
ਚੱਲ, ਭੈਣ ਨਾਲ ਤੇ ਗੱਲ ਹੋ ਗਈ ਆ। ਉਹ ਵੇਖਦੀ ਆ ਕੀ ਕਰਾਂ ਮੈਂ ਹੁਣ, ਇਹਨੇ ਪਤਾ ਨੀ ਹਲੇ ਝਾੜੂ ਪੋਚਾ ਲਾਇਆ ਕਿ ਅਜੇ ਉੱਥੇ ਬੈਠੀ ਹੈ। ਵੇਖਾਂ ਉੱਠ ਕੇ ਮਾੜਾ ਜਿਹਾ, ਵੇਖਾਂ ਉੱਠ ਕੇ ਕੀ ਕਰਦੀ। ਮੈਂ ਕਿਹਾ ਭੈਣ ਨੂੰ ਤੇ ਮੱਤਾਂ ਦੇਣ ਡਈ ਆ ਤੇ ਆਪਣੇ ਵਾਲੀ ਵੀ ਵੇਖਾਂ ਕੀ ਕਰਦੀ ਅੰਦਰ। ਲੱਗਾ ਨੀ ਜੇ ਝਾੜੂ ਪੋਚਾ?
ਲਗਾ ਰਹੀ ਹਾਂ ਮੰਮੀ ਜੀ।
ਉਹ ਮਗਰ ਵੇ ਸਾਰੀ ਮਿੱਟੀ ਆ।
ਕਿੱਧਰ?
ਹਾਂ ਵੇ ਖੁੰਝਿਆਂ ਦੇ ਵਿੱਚ, ਕਦੀ ਤੇ ਸਫਾਈ ਚੱਜ ਨਾਲ ਕਰ ਲਿਆ ਕਰ। ਸਾਲ ਹੋ ਗਿਆ ਵਾਲੇ ਤੈਨੂੰ ਤੇ ਝਾੜੂ ਪੋਚਾ ਨਹੀਂ ਕਰਨਾ ਆਇਆ।
ਨਹੀਂ, ਮੈਂ ਕਰ ਦਿੰਦੀ ਹਾਂ, ਸਹੀ ਤਰੀਕੇ ਨਾਲ ਕਰਾਂਗੀ।
ਕੀ ਕਰਦੀ ਆ ਤੂੰ? ਪਤਾ ਨਹੀਂ ਕਿਹੜੇ ਵੇਲੇ ਸਾਫ ਸਫਾਈ ਕਰਨੀ ਹੁੰਦੀ, ਕਿਹੜੇ ਵੇਲੇ ਦਿਨ ਚੜ੍ਹਿਆ ਆ। ਫਟਾਫਟ ਕਰ, ਮੈਂ ਮਾੜਾ ਜਿਹਾ ਆਈ ਆਂਟੀ ਵੱਲੋਂ ਹੋ ਕੇ।
ਠੀਕ ਹੈ।
ਪਤਾ ਨਹੀਂ ਕਦੋਂ ਕੰਮ ਕਰਨਾ ਹੁੰਦਾ ਇਹਨੇ।
ਮੰਮੀ, ਪਤਾ ਨਹੀਂ ਕੀ ਹੋ ਜਾਂਦਾ ਮੰਮੀ ਨੂੰ ਵੀ, ਰੋਜ਼ ਇੱਕੋ ਹੀ ਗੱਲ, ਇੱਕੋ ਹੀ ਗੱਲ, ਸਾਲ ਹੋ ਗਿਆ। ਲੈ, ਕੱਪੜੇ ਤਾਂ ਇੱਥੇ ਹੀ ਪਏ ਨੇ, ਇਹਨੂੰ ਵੀ ਚੱਕ ਦੇਵਾਂ, ਫਿਰ ਕਹੋਗੇ ਖਲਾਰਾ ਚੱਕਿਆ ਨਹੀਂ, ਸਫਾਈਆਂ ਪਹਿਲਾਂ ਕਰਨ ਲੱਗ ਗਈ ਆ। ਮੈਨੂੰ ਵੀ ਦਿਖਦਾ ਵੈ ਸਫਾਈ ਕਿੱਦਾਂ ਦੀ ਹੋ ਰਹੀ ਹੈ। ਇਹਨਾਂ ਨੇ ਬਸ ਕਮੀਆਂ ਹੀ ਕੱਢਣੀਆਂ ਨੇ ਮੇਰੇ ਤੇ। ਦੱਸੋ, ਸਾਲ ਹੋ ਗਿਆ ਨੇ ਤੇ ਇਹਦਾ ਮਤਲਬ ਇਹ ਥੋੜੀ ਕਿ ਕੁਛ ਵੀ ਬੋਲੀ ਜਾਓਗੇ। ਤੇ ਤੁਹਾਨੂੰ ਮੇਰੀ ਸਫਾਈਆਂ ਨਹੀਂ ਪਸੰਦ ਹੈਗੀ ਤੇ ਮੈਂ ਕੀ ਕਰ ਸਕਦੀ ਹਾਂ? ਬੋਲੋ ਤਾਂ ਲੜਾਈ। ਹੁਣ ਪਤਾ ਨਹੀਂ ਆਪ ਕਿੱਥੇ ਚਲੇ ਗਏ ਆ। ਅੱਧਾ ਘੰਟਾ ਹੋ ਗਿਆ ਇਹਨਾਂ ਨੂੰ ਗਏ ਨੂੰ, ਫੇਰ ਕਹੋਗੇ ਮੈਂ ਬਾਹਰ ਗਈ ਸੀ ਸਹੇਲੀਆਂ ਕੋਲ।
ਭਾਬੀ ਜੀ, ਭਾਬੀ ਜੀ।
ਹਾਂਜੀ, ਹੁਣ ਕੌਣ ਆ ਗਿਆ? ਵੇਖਾਂ। ਅੱਛਾ ਰੋਬਿਨ, ਤੂੰ?
ਭਾਬੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਚਾਚੀ ਹੈਗੇ ਘਰੇ?
ਨਹੀਂ, ਉਹ ਬਾਹਰ ਗਏ ਹੋਏ ਨੇ ਮਾੜਾ ਜਿਹਾ।
ਅੱਛਾ, ਮੈਨੂੰ ਲੈਪਟਾਪ ਚਾਹੀਦਾ ਸੀ, ਮੇਰਾ ਖਰਾਬ ਹੋ ਗਿਆ, ਲੈਪਟਾਪ ਦੇ ਦਿਓ ਮੈਨੂੰ।
ਬਹਿ ਜਾ, ਮੈਂ ਲੈ ਕੇ ਆਉਂਦੀ ਹਾਂ।
ਚੱਲ ਭਾਬੀ ਕੋਲ ਲੈ ਲੈਣਾ ਲੈਪਟਾਪ।
ਆ ਲੈ ਰੋਬਿਨ ਲੈਪਟਾਪ।
ਲਿਆ ਭਾਬੀ, ਬੜਾ ਔਖਾ ਸੀ ਮੇਰਾ ਲੈਪਟਾਪ ਤੋਂ ਬਿਨਾਂ। ਮੈਂ ਕਿਹਾ ਚੱਲ ਜਾਣਾ ਭਾਜੀ ਕੋਲ, ਮੇਰਾ ਤਾਂ ਖਰਾਬ ਹੋਇਆ ਪਿਆ ਕੱਲ ਦਾ ਲੈਪਟਾਪ।
ਉਹ ਕਿੱਦਾਂ ਹੋ ਗਿਆ?
ਉਹਦੀ ਵਿੰਡੋ ਉੱਡ ਗਈ, ਪਤਾ ਨਹੀਂ ਉਹਨੂੰ ਕੀ ਬਿਮਾਰੀ ਪੈ ਗਈ ਕੱਲ ਦੀ।
ਹੋ ਜਾਂਦਾ, ਕੋਈ ਗੱਲ ਨੀ।
ਸਾਰੇ ਦਿਹਾੜੀ ਦਾ ਮੇਰਾ ਕੰਮ ਰੁਕ ਗਿਆ ਅੱਜ। ਮੈਂ ਕਿਹਾ ਚੱਲ ਪਹਿਲਾਂ ਮੈਂ ਹੋਰ ਕਿਸੇ ਕੋਲ ਮੰਗਿਆ, ਮੈਂ ਕਿਹਾ ਚੱਲ ਕਿਸੇ ਹੋਰ ਕੋਲ ਕੀ ਮੰਗਣਾ, ਆਪਣੇ ਭਰਾ ਕੋਲ ਜਾ ਕੇ ਲੈ ਕੇ ਆਉਂਦੇ ਆ।
ਹਾਂ। ਅੱਛਾ, ਸਹੀ ਕੀਤਾ।
ਹਾਂ, ਕਿੱਥੇ ਭਰਾ ਕੰਮ ਤੇ ਗਿਆ?
ਹਾਂਜੀ, ਭਾਜੀ ਤੇਰੇ ਕੰਮ ਤੇ ਗਏ ਆ।
ਅੱਛਾ, ਚਾਚੇ ਹੋਣੀ?
ਉਹ ਵੀ ਗਏ ਆ ਬਾਹਰ ਚਾਚੀ।
ਅੱਛਾ, ਬਾਹਰ ਗਏ ਹੋਏ ਆ। ਅੱਛਾ, ਹੋਰ ਸੁਣਾਓ ਤੁਸੀਂ?
ਮੈਂ ਤਾਂ ਵਧੀਆ, ਤੂੰ ਸੁਣਾ, ਤਾਈ ਹੋਣੀ ਠੀਕ ਨੇ? ਆਂਦੇ ਹੀ ਨਹੀਂ ਹੈਗੇ।
ਵਧੀਆ ਵਧੀਆ, ਠੀਕ ਹੈ ਤਾਏ ਹੋਣੀ।
ਤੇ ਆਂਦੇ ਕਿਉਂ ਨਹੀਂ?
ਉਹਨਾਂ ਨੇ ਕਿੱਥੋਂ ਆਉਣਾ, ਟਾਈਮ ਘੱਟ ਹੁੰਦਾ ਉਹਨਾਂ ਕੋਲ, ਤੁਹਾਨੂੰ ਪਤਾ ਹੀ ਆ ਘਰ ਦੇ ਕੰਮਾਂ ਦੇ ਵਿੱਚ। ਸਾਰਾ ਕੰਮ ਹਲੇ ਮੇਰਾ ਕਿਹੜਾ ਵਿਆਹ ਆਇਆ, ਕੰਮ ਆਪ ਹੀ ਕਰਨਾ ਪੈਂਦਾ ਇਹਨਾਂ ਨੂੰ ਸਾਰਾ।
ਉਹ ਤਾਂ ਹੈ। ਕੋਈ ਨਾ, ਬਾਅਦ ਚ ਉਹਨਾਂ ਨੂੰ ਵੀ ਹੋ ਜਾਊਗਾ।
ਜਦੋਂ ਮੇਰਾ ਵਿਆਹ ਹੋ ਜਾਊਗਾ ਆਪੇ ਫਿਰ ਵਿਹਲੇ ਹੋਣਗੇ ਨਾ, ਫਿਰ ਆ ਜਾਇਆ ਕਰਨਗੇ।
ਹਾਂ, ਸਹੀ ਗੱਲ ਆ।
ਉਹ ਚਾਚੀ ਸੁਭਾਅ 'ਚ ਫਰਕ ਪਿਆ ਕਿ ਨਹੀਂ?
ਤੈਨੂੰ ਪਤਾ ਹੀ ਆ, ਤੂੰ ਤਾਂ ਬਚਪਨ ਤੋਂ ਜਾਣਦਾ ਉਹਨਾਂ ਨੂੰ।
ਕਿ ਸਾਰੀ ਜਿਹੜੀ ਸੜੂ ਸੜੂ ਕਰਦੀ ਰਹਿੰਦੀ ਆ।
ਉਹ ਬਸ ਉਹਨਾਂ ਦਾ ਏਦਾਂ ਹੀ ਆ।
ਔਖਾ ਹੀ ਆ ਨਾ, ਤਾਂ ਹੀ ਆਉਂਦੇ ਨੀ।
ਚਲ ਕੋਈ ਨੀ।
ਚਾਚੀ ਸੜੂ ਸੜੂ ਕਰਦੀ ਰਹਿੰਦੀ, ਕਈ ਵੇਲੇ ਕਰਦੀ ਰਹਿੰਦੀ ਆ ਤੇ ਕਈ ਵੇਲੇ ਫਾਲਤੂ ਹੀ ਬੋਲ ਦਿੰਦੀ, ਫਿਰ ਬੰਦੇ ਖਿੱਚ ਹੀ ਚੜ ਜਾਂਦੀ ਆ।
ਹਾਂ,
ਮੈਂ ਕਿਹਾ ਚੱਲ ਘੱਟ ਹੀ ਜਾਂਦੇ ਆ, ਜ਼ਿਆਦਾ ਕੀ ਕਰਨਾ ਜਾ ਕੇ।
ਕੋਈ ਨਾ, ਸੁਭਾਅ ਤੈਨੂੰ ਪਤਾ ਵੱਡੇ ਨੇ, ਆਪਾਂ ਕੀ ਕਹਿਣਾ।
ਉਦਾਂ ਨੇ ਮੰਮੀ ਨੇ ਮੈਂ ਕਿਹਾ, ਮੈਂ ਕਿਹਾ ਚੱਲ ਤੂੰ ਜਾਇਆ ਕਰ, ਭਾਬੀ ਨਾਲ ਮਿਲ ਵਰਤਿਆ ਕਰ, ਭਾਬੀ ਸੁਭਾਅ ਚੰਗੀ ਆ, ਭਾਬੀ ਨੂੰ ਮਿਲ ਕੇ ਆਇਆ ਕਰ ਤੂੰ।
ਇਹ ਹੋ ਜਾਂਦਾ, ਕੋਈ ਆ ਜਾਂਦਾ ਨਾ, ਥੋੜਾ ਮਨ ਹੋਰ ਹੋ ਜਾਂਦਾ।
ਹਾਂ, ਮੈਂ ਬੰਦੇ ਹੋ ਹੀ ਜਾਂਦਾ ਵਾ, ਭਾਬੀ ਨੂੰ ਵਧਾਉਣ ਵੀ ਨਹੀਂ ਦਿੰਦੇ ਆ। ਚਲੋ ਭਾਬੀ ਠੀਕ ਆ, ਫਿਰ ਮੈਂ ਚੱਲਦਾ।
ਰੁਕ ਜਾ, ਰੁਕ ਜਾ, ਮੈਂ ਚਾਹ ਲੈ ਕੇ ਆ ਰਹੀ ਹਾਂ।
ਨਹੀਂ ਨਹੀਂ, ਮੈਂ ਜਾਣਾ ਕੰਮ ਜ਼ਰੂਰੀ, ਅੱਗੇ ਮੈਂ ਲੇਟ ਹੋ ਗਿਆ ਬੜਾ।
ਤੇ ਚਾਹ ਪੀ ਲੈਣ ਦਾ ਦੱਸ।
ਨਹੀਂ ਨਹੀਂ ਨਹੀਂ, ਚੱਲਦਾ ਫਿਰ, ਠੀਕ ਆ, ਬਾਅਦ ਚ ਆਊਂਗਾ, ਐਤਵਾਰ ਆਊਂਗਾ, ਠੀਕ ਹੈ।
ਚਲ ਠੀਕ ਆ, ਓਕੇ।
ਚਲੋ ਠੀਕ ਹੈ।
ਵੇਖਾਂ ਕੰਮ ਕੀਤਾ ਕਿ ਇਸ ਤਰ੍ਹਾਂ ਹੀ ਅਜੇ ਖਲਾਰਾ ਪਾ ਕੇ ਬੈਠੀ ਆ। ਲੈ ਮੰਜਾ ਤੇ ਇਹਨੇ ਚੁੱਕਿਆ ਨਹੀਂ ਆ, ਮੈਨੂੰ ਨੀ ਲੱਗਦਾ ਇਹਨੇ ਝਾੜੂ ਪੋਚਾ ਲਾਇਆ ਹੋਊਗਾ। ਕੁਛ ਨਹੀਂ ਹੈ ਇਹਨੂੰ ਜਾ ਕੇ। ਘਰ ਰਸੋਈ ਦਾ ਵੀ ਖਲਾਰਾ ਜਿਹਾ ਤੇ ਲੈ ਕੋਈ ਕਿਤੇ ਭਾਂਡਾ ਪਿਆ, ਕੋਈ ਕਿਤੇ ਪਿਆ, ਦੋ ਚਾਰ ਗਲਾਸ ਉਹ ਵੀ ਨੀ ਇਹਨੇ ਧੋਤੇ। ਪਤਾ ਨੀ ਕੰਮ ਕਿਹੜੇ ਵੇਲੇ ਕਰਨਾ ਹੁੰਦਾ, ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹਦੀ। ਬੈਠੀ ਹੋਣੀ ਟੀਵੀ ਲਾ ਕੇ ਫੇਰ। ਇਹ ਕੀ ਹੋ ਰਿਹਾ ਆ?
ਉਹ ਆ ਗਏ ਤੁਸੀਂ ਮੰਮੀ ਜੀ, ਪਾਣੀ ਲਿਆਵਾਂ?
ਪਾਣੀ ਤੇ ਮੈਂ ਪੀਣਾ ਵਾ ਤੇ ਗਲਾਸ ਤੇ ਉਤਰਾ ਪਏ ਜੂਠੇ ਸਾਰੇ।
ਮੈਂ ਕਿਹਾ ਚਲ ਦੋ ਹੈਗੇ ਨੇ, ਮੈਂ ਬਾਅਦ ਚ ਧੋ ਦਾਂਗੀ।
ਉਹ ਕਦੋਂ ਧੋਣੇ ਹੁੰਦੇ? ਇੰਨੇ ਇਕੱਠੇ ਕਰਕੇ ਭਾਂਡੇ ਤੇ ਫੇਰ ਧੋਣੇ ਹੁੰਦੇ ਆ?
ਮੈਂ ਚਲੋ ਪਾਣੀ ਲਿਆ ਦਿੰਦੀ ਹਾਂ।
ਪਤਾ ਨੀ ਕੀ ਕਰਦੀ ਰਹਿੰਦੀ।
ਹਲੋ ਮੰਮੀ ਜੀ ਪਾਣੀ।
ਪਾਣੀ ਇਤਰਾ ਲਿਆਈਦਾ ਆ? ਟਰੇ ਹੈ ਨੀ ਆਪਣੇ ਘਰ ਕੋਈ ਵੀ?
ਮੈਂ ਟਰੇ ਲਿਆ ਦਿੰਦੀ।
ਪਤਾ ਨੀ ਕੀ ਕਰਦੀ ਰਹਿੰਦੀ, ਪਾਣੀ ਫੜਾਉਣ ਦੀ ਵੀ ਨੀ ਅਕਲ ਹੈਗੀ ਇਹਨੂੰ ਵੀ ਕਿੱਦਾਂ ਪਾਣੀ ਦੇਈਦਾ ਕਿਸੇ ਨੂੰ। ਲਿਆ ਠੰਡਾ ਪਾਣੀ ਹੈ ਨੀ ਮੇਰੇ ਵਾਸਤੇ? ਤੱਤਾ ਪਾਣੀ ਲਿਆ ਕੇ ਮੱਥੇ ਮਾਰਿਆ।
ਠੰਡਾ ਪੀਣਾ ਹੈ?
ਤੇ ਅੱਗੇ ਨੀ ਮੈਂ ਪੀਂਦੀ ਠੰਡਾ।
ਠੰਡਾ ਲਿਆ ਦਿੰਦੀ।
ਪਾਣੀ ਗਰਮ ਲੈ ਆਂਦਾ ਆ ਨਾ, ਉੱਥੇ ਘੁੱਟ ਠੰਡਾ ਪਾਇਆ ਪਾਣੀ ਵਿੱਚ।
ਇੱਕ ਤਾਂ ਮੰਮੀ ਨਹੀਂ ਟਿਕਦੀ ਹੈਗੀ, ਇੱਕ ਕਦੀ ਟਰੇ 'ਚ ਨਹੀਂ ਲੈ ਕੇ ਆਈ, ਕਦੀ ਹੱਥ 'ਚ ਫੜ ਕੇ ਲੈ ਆਈ ਆ, ਕਦੀ ਭਾਂਡੇ ਨਹੀਂ ਧੋਤੇ ਹੈਗੇ, ਕਦੀ ਠੰਡਾ ਪਾਣੀ, ਗਰਮ ਪਾਣੀ। ਸਿੱਧਾ ਕਹਿ ਦੋ ਠੰਡਾ ਪਾਣੀ ਦੇ ਦੇ ਮੈਨੂੰ। ਐਵੇਂ ਦਿਮਾਗ ਖਰਾਬ ਕੀਤਾ ਹੋਇਆ ਮੇਰਾ। ਇੱਕ ਤਾਂ ਮੰਮੀ ਸੱਚੀ ਬਹੁਤ ਦੁਖੀ ਕਰਦੀ ਹੈ ਮੈਨੂੰ। ਹੁਣ ਪਤਾ ਨਹੀਂ ਕੀ ਕਹੂਗੀ। ਹੈਲੋ ਮੰਮੀ ਜੀ, ਠੰਡਾ ਪਾਣੀ।
ਲਿਆ। ਕੋਈ ਆਇਆ ਤਾਂ ਨਹੀਂ ਮਗਰੋਂ ਮੇਰਾ?
ਆ ਸੱਚ, ਉਹ ਆਇਆ ਸੀਗਾ ਤਾਏ ਦਾ ਮੁੰਡਾ ਰੋਬਿਨ।
ਕੀ ਕਹਿੰਦਾ?
ਕੁਛ ਨਹੀਂ, ਉਹ ਲੈਪਟਾਪ ਲੈਣ ਆਇਆ ਸੀਗਾ, ਕਹਿੰਦਾ ਮੇਰਾ ਖਰਾਬ ਹੋ ਗਿਆ, ਭਾਈ ਦਾ ਲੈਪਟਾਪ ਦੇ ਦਿਓ।
ਤੇ ਤੂੰ ਉਹਨੂੰ ਲੈਪਟਾਪ ਕਿੱਦਾਂ ਦੇਤਾ?
ਮੈਂ ਕਿਹਾ ਉਹਨੂੰ ਲੋੜ ਹੈਗੀ, ਚਲ ਦੇ ਦਿੰਨੀ ਆ।
ਮੇਰੇ ਪੁੱਛੇ ਤੋਂ ਬਿਨਾਂ ਘਰ ਤੋਂ ਕੋਈ ਇੱਕ ਸੂਈ ਨਹੀਂ ਦਿੰਦਾ, ਤੂੰ ਲੈਪਟਾਪ ਉਹਨੂੰ ਕਿੱਦਾਂ ਫੜਾਤਾ? ਕਿਸੇ ਨੂੰ ਪੁੱਛ ਤੇ ਲਿਆ ਕਰੋ ਤੁਸੀਂ। ਕੱਲ ਦੀ ਆਈ ਤੂੰ ਆਪਣੀਆਂ ਮਨ ਮਰਜ਼ੀਆਂ ਕਰਦੀ ਐ।
ਮੈਂ ਕਿਹਾ ਤੁਸੀਂ ਹੈ ਨਹੀਂ ਗੇ ਤੇ ਉਹਨੂੰ ਮੈਂ ਕਹਿੰਦਾ ਕੰਮ ਹੈਗਾ ਵਾ, ਮੈਨੂੰ ਦੇ ਦਿਓ।
ਤੂੰ ਕਹਿ ਦੇਣਾ ਮੰਮੀ ਘਰ ਨਹੀਂ ਹੈਗੀ, ਆਊਗੀ ਤੇ ਫਿਰ ਲੈ ਜੀ। ਨਾ ਮੈਨੂੰ ਪੁੱਛਣਾ ਨਾ ਪੁੱਛਣਾ, ਆਪਣੇ ਮਨ ਮਰਜ਼ੀਆਂ ਕਰਦੀਆਂ ਹੁੰਦੀਆਂ ਨੇ। ਤੂੰ ਕਮ ਸੇ ਕਮ ਮੈਨੂੰ ਡੀਕ ਤੇ ਲੈ। ਮੈਂ ਕਿਹਾ।
ਹਾਂਜੀ ਮੰਮੀ ਜੀ।
ਰੋਟੀ ਬਣਾਈ ਆ ਕਿ ਨਹੀਂ ਅਜੇ ਬਣਾਈ?
ਹੁਣੇ ਬਣਾ ਕੇ ਰੱਖੀ ਹੈ, ਲਿਆਵਾਂ?
ਲਿਆ ਰੋਟੀ, ਭੁੱਖ ਲੱਗੀ ਮੈਨੂੰ।
ਮੈਂ ਲਿਆ ਦਿੰਦੀ।
ਲਿਆ। ਪਤਾ ਨਹੀਂ ਕੀ ਹੁਣ ਬਣਾਇਆ ਹੋਊਗਾ ਇਹਨੇ। ਆਪਣੀਆਂ ਤਾਂ ਮਨ ਮਰਜ਼ੀਆਂ ਕਰਦੀ ਰਹਿੰਦੀ ਹੈ।
ਹਲੋ ਮੰਮੀ ਜੀ ਰੋਟੀ।
ਇਹ ਕੀ ਬਣਾਇਆ ਆ?
ਕਰੇਲੇ ਬਣਾਏ ਸੀਗੇ।
ਆ ਕਰੇਲੇ ਇਸ ਤਰ੍ਹਾਂ ਬਣਾਈਦੇ ਆ? ਸੁੱਕੇ ਕਰੇਲੇ ਪਏ ਆ।
ਉਹ ਸਹੀ ਨਹੀਂ ਹੈਗੇ?
ਕਿੱਥੇ ਆ ਸਹੀ? ਵੇਖ ਵੇਖ ਕੇ ਯੂਟਿਊਬ ਵੱਲ ਤੋਂ ਚੀਜ਼ਾਂ ਬਣਾਉਂਦੀਆਂ ਨੇ ਤੇ ਕਿੱਥੋਂ ਅਕਲ ਆਉਣੀ ਤੁਹਾਨੂੰ ਬਣਾਉਣ ਦੀ? ਜਿਹੜਾ ਸਵੇਰੇ ਪਨੀਰ ਬਣਾਇਆ ਉਹ ਕਿੱਥੇ ਆ?
ਉਹ ਲੈ ਗਏ ਸੀ ਟਿਫਨ 'ਚ।
ਟਿਫਨ 'ਚ ਤਾਂ ਕੋਈ ਨਹੀਂ ਪਾਇਆ ਨਾ, ਚੁਣ ਚੁਣ ਤੂੰ ਹੀ ਖਾਣੀ ਆ ਪਨੀਰ।
ਨਹੀਂ ਮੰਮੀ ਜੀ, ਮੈਂ ਨਹੀਂ ਖਾਧਾ।
ਮੈਂ ਨਹੀਂ ਖਾਣੀ ਰੋਟੀ, ਲੈ ਜਾ ਚੁੱਕ ਕੇ। ਲੈ ਜਾ ਇਹਨੂੰ। ਨਾ, ਮੈਂ ਨਹੀਂ ਖਾਣੀ। ਸਬਜ਼ੀ ਬਣਾਉਣ ਦੀ ਅਕਲ ਨਹੀਂ ਹੁੰਦੀ, ਪਤਾ ਨਹੀਂ ਕੀ ਸਬਜ਼ੀ ਬਣਾਉਂਦੀ ਆ। ਤੂੰ ਸਬਜ਼ੀ ਤਾਂ ਕਮ ਸੇ ਕਮ ਚੱਜ ਦੀ ਬਣਾ ਲੈ ਕੋਈ।
ਮੰਮੀ ਵੀ ਕਮਾਲ ਕਰਦੇ ਨੇ, ਦੱਸ। ਮੈਂ ਚਿੜੀ ਥੋੜੀ ਆ ਜੋ ਚੁਣ ਚੁਣ ਕੇ ਖਾਵਾਂਗੀ ਪਨੀਰ। ਚਲੋ ਜਿੱਦਾਂ ਮੰਮੀ ਨੇ ਸੋਚਣਾ ਸੋਚੀ ਜਾਣ, ਮੈਂ ਕੀ ਕਰ ਸਕਦੇ ਆ। ਵੱਡੇ ਨੇ, ਕੁਝ ਕਹਿ ਵੀ ਨਹੀਂ ਸਕਦੇ ਉਹਨਾਂ ਨੂੰ।
ਰੋਟੀ ਦਾ ਸਾਰਾ ਮਜ਼ਾ ਖਰਾਬ ਕਰਤਾ ਆ। ਮੈਂ ਕਿਹਾ।
ਹਾਂਜੀ।
ਚਾਹ ਬਣਾ ਹੁਣ ਘਟ।
ਬਣਾ ਦਿੰਨੀ ਆ।
ਬਣਾ ਰੋਟੀ ਤੇ ਕਿਸੇ ਕੰਮ ਦੀ ਨਹੀਂ ਬਣਾਈ ਤੂੰ।
ਚਾਹ ਮੈਂ ਧਰ ਤਾਂ ਦਿੰਨੀ ਆ, ਮੰਮੀ ਨੂੰ ਮੇਰੀ ਚਾਹ ਵੀ ਕਿਹੜਾ ਪਸੰਦ ਆਣੀ ਆ। ਚਲ ਕੋਈ ਗੱਲ ਨਹੀਂ, ਧਰਨੀ ਤਾਂ ਪੈਣੀ ਆ।
ਕਿੰਨਾ ਚਿਰ ਹੋ ਗਿਆ ਇਹਨੂੰ ਚਾਹ ਕਹੀ ਨੂੰ, ਅਜੇ ਚਾਹ ਨਹੀਂ ਲੈ ਕੇ ਆਈ। ਪਤਾ ਨਹੀਂ ਕੀ ਕਰਦੀ ਰਸੋਈ 'ਚ।
ਮੰਮੀ ਜੀ ਚਾਹ।
ਇੰਨਾ ਚਿਰ ਲਾਤਾ ਚਾਹ ਨੂੰ। ਚਾਹ ਕਿਸੇ ਕੰਮ ਦੀ ਨਹੀਂ ਆ, ਕਿਸੇ ਕੰਮ ਦੀ ਹੱਦ ਦੀ ਨਹੀਂ ਲਿਆਂਦੀ।
ਕੀ ਹੋਇਆ ਮੰਮੀ?
ਖਾਣਾ ਬਣਾਉਣਾ ਵੀ ਨਹੀਂ ਆਉਂਦਾ, ਚਾਹ ਬਣਾਉਣੀ ਨਹੀਂ ਆਉਂਦੀ ਇਹਨੂੰ।
ਮੰਮੀ।
ਚਾਹ ਕਿਸੇ ਕੰਮ ਦੀ ਨਹੀਂ, ਚਾਹ ਹੈਗੀ ਕਿਸੇ ਕੰਮ ਦੀ?
ਤੁਸੀਂ ਮੰਮੀ ਜੀ ਹਰ ਵਾਰ ਏਦਾਂ ਹੀ ਕਰਦੇ ਹੋ।
ਤੇ ਚੱਜ ਦੀ ਚੀਜ਼ ਬਣਾਏ ਤੇ ਨਾ ਮੈਂ ਕਰਾਂ?
ਮੰਮੀ ਹਰ ਵਾਰੀ ਏਦਾਂ ਹੀ ਕਰਦੇ ਆ, ਮੇਰੀ ਕੋਈ ਕਦਰ ਨਹੀਂ ਕਰਦੇ। ਮੈਂ ਕੀ ਕਵਾਂ, ਮੈਂ ਮੰਮੀ ਨੂੰ ਅੱਜ ਕਹਿ ਹੀ ਦੇਣਾ ਫੋਨ ਦੇ ਵਿੱਚ ਕਿ ਮੈਂ ਨਹੀਂ ਰਹਿਣਾ ਇੱਥੇ, ਮੇਰੀ ਬਹੁਤ ਬਿਲਕੁਲ ਕਦਰ ਨਹੀਂ ਹੈਗੀ ਇੱਥੇ ਮੇਰੀ।
ਲੱਗਦਾ ਕੁਲਦੀਪ ਦਾ ਫੋਨ ਆ। ਹੈਲੋ।
ਹੈਲੋ।
ਹਾਂ ਕੁਲਦੀਪ, ਕੀ ਹਾਲ ਪੁੱਤ?
ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋਰ ਸੁਣਾ, ਠੀਕ ਠਾਕ ਆ?
ਵਧੀਆ ਵਧੀਆ।
ਕੀ ਗੱਲ, ਬੜੀ ਢਿੱਲੀ ਚ ਬੋਲਣ ਡਈ ਆ?
ਮੰਮੀ, ਢਿੱਲੀ ਨਾ ਬੋਲਾਂ ਤੇ ਕੀ ਕਰਾਂ ਮੈਂ?
ਕੀ ਹੋਇਆ ਪੁੱਤ?
ਘਰ ਦੇ ਮੇਰੇ ਸਲੂਕ ਨਹੀਂ ਸਹੀ ਮੇਰੇ ਨਾਲ ਕਰਦੇ।
ਕੀ ਗੱਲ ਹੈ, ਕੀ ਕਹਿੰਦੇ ਆ?
ਉਹ ਸੱਸ ਮੇਰੀ ਨੇ ਬੜਾ ਦੁਖੀ ਕੀਤਾ ਜੀ, ਕਹਿੰਦਾ ਸਿਰ ਪਾੜ ਦੇਣਾ ਮੈਂ।
ਕੀ ਕਹਿੰਦੀ ਸੱਸ ਤੇਰੀ?
ਮਿੰਟ ਮਿੰਟ ਤੇ ਨਾ ਤਾਨੇ ਮਾਰਦੀ ਰਹਿੰਦੀ ਮੈਨੂੰ।
ਕਾਹਦੇ ਤਾਨੇ ਮਾਰਦੀ ਪੁੱਤ? ਇਸ ਤਰ੍ਹਾਂ ਦੀ ਤਾਂ ਹੋਇਆ ਨਹੀਂ ਆ।
ਉਦੋਂ ਮੇਰੇ ਘਰ ਵਾਲਾ ਨੀ ਮੇਰਾ ਸਾਥ ਦਿੰਦਾ, ਉਹ ਕਹਿੰਦਾ ਤੂੰ ਕੁਛ ਕੰਮ ਨਹੀਂ ਕਰਦੀ ਹੈਗੀ।
ਇਹ ਏਦਾਂ ਨੀ ਪੁੱਤ ਕਰੀਦਾ ਆ, ਸਿਰ ਪਾੜਨ ਨੂੰ ਨੀ ਕਹੀਦਾ ਹੁੰਦਾ।
ਨਹੀਂ ਮੰਮੀ, ਮੈਂ ਤਾਂ ਆਪਣਾ ਬੋਰੀ ਬਿਸਤਰਾ ਚੱਕ ਕੇ ਆ ਜਾਣਾ।
ਚੱਲ ਕੋਈ ਨੀ ਪੁੱਤ, ਮੈਂ ਕਰਦੀ ਫੋਨ, ਗੱਲ ਕਰਦੀ ਤੇਰੀ ਸੱਸ ਨਾਲ ਭਲਾ।
ਚਲ ਮੰਮੀ ਠੀਕ ਹੈ, ਨਹੀਂ ਤਾਂ ਮੈਂ ਕੱਲ੍ਹ ਨੂੰ ਆ ਜਾਣਾ।
ਚੱਲ ਠੀਕ ਆ।
ਮੰਮੀ ਨੂੰ ਫੋਨ ਕਰਨਾ ਹੀ ਪੈਣਾ ਵਾ, ਬਹੁਤ ਹੋ ਗਿਆ। ਕਿ ਮੈਂ ਕਿੱਦਾਂ ਕਰਾਂ, ਮੰਮੀ ਨੂੰ ਫੋਨ ਨਹੀਂ ਕਰ ਸਕਦੀ, ਉਹ ਵੀ ਪਰੇਸ਼ਾਨ ਹੋ ਗਏ ਮੇਰੇ ਤੋਂ, ਫਿਰ ਉਹ ਵੀ ਕੀ ਸੋਚੂਗੇ। ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਆਪੇ ਹੈਂਡਲ ਕਰ ਲੈਂਦੀ ਹਾਂ, ਦੇਖੀ ਜਾਊਗੀ ਜੋ ਹੋਊਗਾ।
ਕੁਲਦੀਪ ਦਾ ਫੋਨ ਆਇਆ, ਉਹ ਕਹਿਣ ਡਈ ਮੈਂ ਸੱਸ ਦਾ ਸਿਰ ਪਾੜਨਾ ਹੈ। ਇਹ ਗੱਲ ਚੰਗੀ ਨਹੀਂ ਹੈਗੀ ਹੈ ਨਾ। ਮੈਂ ਵੀ ਤਾਂ ਆਪਣੀ ਨੂੰਹ ਨੂੰ ਨੋਕਾ ਟੋਕਾ ਕਰਦੀ ਆ, ਉਹ ਵੀ ਤਾਂ ਮਨ ਚ ਸੋਚਦੀ ਹੋਊਗੀ। ਪਰ ਮੈਂ ਤਾਂ ਸੁਲਾਹ ਕਰ ਲੈਣੀ ਆਪਣੀ ਨੂੰਹ ਨੂੰ ਬੁਲਾ ਕੇ ਕਿ ਅੱਜ ਤੋਂ ਬਾਅਦ ਮੈਂ ਨਹੀਂ ਇਹ ਕੰਮ ਕਰੂੰਗੀ। ਮਹਿਕ, ਮਹਿਕ।
ਹਾਂਜੀ ਮੰਮੀ ਜੀ।
ਇੱਥੇ ਬਹਿ ਪੁੱਤ। ਮੈਂ ਤੈਨੂੰ ਮਾੜਾ ਜਾਂ ਚੰਗਾ ਬੋਲਦੀ ਆ ਨਾ, ਮੇਰੀ ਗੱਲ ਦਾ ਗੁੱਸਾ ਨਾ ਕਰੀਂ, ਚੰਗਾ?
ਨਹੀਂ ਮੰਮੀ, ਤੁਹਾਡੀ ਕੋਈ ਗੱਲ ਦਾ ਗੁੱਸਾ ਨਹੀਂ ਕਰਦੀ।
ਹਾਂ, ਅੱਜ ਤੋਂ ਬਾਅਦ ਆਪਾਂ ਰਲ ਮਿਲ ਕੇ ਰਿਹਾ ਕਰਾਂਗੇ, ਮੈਂ ਤੈਨੂੰ ਕੁਛ ਨਹੀਂ ਕਹਿੰਦੀ, ਠੀਕ ਆ?
ਠੀਕ ਹੈ।
ਹਾਂ, ਤੇ ਤੂੰ ਮੇਰੀ ਗੱਲ ਦਾ ਗੁੱਸਾ ਨਹੀਂ ਕਰਨਾ ਕੋਈ। ਚੱਲ ਠੀਕ, ਚੰਗਾ ਮੇਰਾ ਪੁੱਤ।